ਪਿੰਡ ਦੇ ਮੋਹਤਬਰ ਹੋਣ ਤਾਂ ਐਦਾਂ ਦੇ ਹੋਣ, ਜਿਹੜੇ ਪਿੰਡ ਦੇ ਬੱਚੇ ਬੱਚੇ ਦੀ ਜ਼ਿੰਦਗੀ ਬਾਰੇ ਸੋਚਣ। ਆਹ ਜਿੰਨੀ ਵੀ ਤੁਹਾਨੂੰ ਪੰਚਾਇਤ ਦਿਖ ਰਹੀ ਹੈ, ਇਹ ਸਾਰੇ ਪਿੰਡ ਸੁਖਪੁਰਾ ਦੇ ਮੋਹਤਬਰ ਸੱਜਣ ਨੇ ਮਿੱਤਰੋ। ਪਰ ਇਹ ਕਰਨ ਕੀ ਜਾ ਰਹੇ ਨੇ, ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਏਗੀ। ਇਹ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦੇ ਅਤੇ ਆਹ ਸਾਰੀ ਸੰਗਤ ਪਿੰਡ ਸੁਖਪੁਰਾ ਮੌੜ ਦਾ ਸ਼ਿੰਗਾਰ ਨੇ। ਸ਼ਿੰਗਾਰ ਮਿੱਤਰੋ ਮੈਂ ਤਾਂ ਕਿਹਾ ਕਿਉਂਕਿ ਜਿਹੜੇ ਘਰ ਦੇ ਵਿੱਚ ਇਹ ਸੱਜਣ ਆਏ ਨੇ, ਸਾਰੇ ਚੰਗੇ ਖਾਨਦਾਨ ਦੇ ਵਿੱਚੋਂ ਨੇ ਅਤੇ ਆਹ ਬੇਟੀ ਵੀ ਏਸੇ ਪਿੰਡ ਦੀ ਹੈ ਮਿੱਤਰੋ। ਪੰਜਾਬ ਦੇ ਗਵਰਨਰ ਨੇ ਸਪੈਸ਼ਲ ਸਨਮਾਨ ਕੀਤਾ ਇਹ ਧੀ ਦਾ। ਆਪਣੇ ਮਾਪਿਆਂ ਦਾ ਤੇ ਪਿੰਡ ਸੁਖਪੁਰੇ ਦਾ ਨਾਮ ਰੋਸ਼ਨ ਕੀਤਾ ਇਹ ਬੇਟੀ ਨੇ। ਮੈਡਲ ਪੈ ਰਹੇ ਨੇ ਪੰਚਾਇਤ ਵੱਲੋਂ, ਧੰਨਵਾਦ ਕਰਨ ਆਏ ਹੋਏ ਆ ਸਾਰੇ। ਬਾਕੀ ਸੁਣੋ ਪਿੰਡ ਦੀ ਪੰਚਾਇਤ ਬੇਟੀ ਬਾਰੇ ਕੀ ਕਹਿੰਦੀ ਹੈ।
ਨੇੜੇ ਕਰਨਾ ਕਿ ਉੱਥੇ ਚੱਲੂ?
ਅੱਜ ਅਸੀਂ ਸੁਖਪੁਰਾ ਮੌੜ, ਪਿੰਡ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ ਪਿੰਡ ਚੋਂ ਬੋਲਦੇ ਹਾਂ। ਇਹ ਸਾਡੀ ਬੇਟੀ 8ਵੀਂ ਕਲਾਸ ਦੇ ਵਿੱਚੋਂ 600 ਦੇ ਵਿੱਚੋਂ 597 ਨੰਬਰ ਲਏ ਆ ਬੇਟੀ ਨੇ, ਜਿਹੜੀ ਕਿ ਫਸਟ ਆਈ ਹੈ। ਕੱਲ੍ਹ ਪੰਜਾਬ ਦੇ ਗਵਰਨਰ ਵੱਲੋਂ ਸਨਮਾਨ ਕੀਤਾ ਗਿਆ ਚੰਡੀਗੜ੍ਹ ਬੁਲਾ ਕੇ ਇਹਨਾਂ ਨੂੰ। ਅੱਜ ਸਾਰੇ ਪਿੰਡ ਵੱਲੋਂ, ਨਗਰ ਵੱਲੋਂ, ਨਗਰ ਪੰਚਾਇਤ, ਸੁਖਮਨੀ ਸੇਵਾ ਸੁਸਾਇਟੀ, ਭਾਰਤੀ ਕਿਸਾਨ ਯੂਨੀਅਨ ਤੇ ਸਾਰੇ ਪਤਵੰਤਿਆਂ ਵੱਲੋਂ, ਨਗਰ ਵੱਲੋਂ ਵੱਡੇ ਪੱਧਰ ਤੇ ਸਨਮਾਨ ਕਰਿਆ ਗਿਆ ਬੇਟੀ ਦਾ। ਪਿੰਡ ਬੜਾ ਦਾਨੀ ਹੈ। ਪਹਿਲਾਂ ਵੀ ਇਹਦੇ ਪਿੰਡ ਦੇ ਵੱਲੋਂ ਬੜੀ ਮਦਦ ਕੀਤੀ ਗਈ ਹੈ ਸਕੂਲ ਲਈ। ਸਕੂਲ ਦੇ ਲਈ ਹਰ ਟਾਈਮ ਸਾਰਾ ਪਿੰਡ ਖੜ੍ਹਾ ਹੈ। ਜਦੋਂ ਵੀ ਕਦੇ ਵੀ ਕਿਸੇ ਚੀਜ਼ ਦੀ ਲੋੜ ਹੈ ਇਸ ਬੱਚੇ ਨੂੰ, ਸਾਡੇ ਪਿੰਡ ਵੱਲੋਂ ਪੂਰੀ ਫੁੱਲ ਮਦਦ ਕੀਤੀ ਜਾਊ। ਸਾਰੇ ਪਤਵੰਤਿਆਂ ਵੱਲੋਂ ਸਾਰੇ ਹਾਜ਼ਰ ਨੇਗੇ ਤੇ ਇਸ ਬੱਚੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਮੂਹ ਸਟਾਫ ਸਕੂਲ ਦਾ, ਸੁਖਪੁਰਾ ਸਕੂਲ ਦੇ ਸਟਾਫ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰੀ ਬੱਚੇ ਤੇ। ਤੇ ਬੱਚੇ ਨੂੰ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਹੈ, ਇਹਦੀ ਸ਼ਾਮ ਵੇਲੇ ਨਿਗਾਹ ਘਟ ਜਾਂਦੀ ਹੈ ਤੇ ਇਹ ਵੀ ਕੋਈ ਇਹਦਾ ਹੱਲ ਕਰਿਆ ਜਾਵੇ ਬੱਚੇ ਦਾ। ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਹਾਂ, ਇਹ ਲੋੜਵੰਦ ਪਰਿਵਾਰ ਹੈਗਾ, ਐਸਸੀ ਪਰਿਵਾਰ ਹੈ। ਇਹਦੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਨੇ ਪਿੰਡ ਦੇ ਵਿੱਚ। ਇਹ ਬੜਾ ਵਧੀਆ ਪਰਿਵਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਇਹਦੇ ਡੈਡੀ ਜਿਹਦੇ ਨਾਲ ਰਲ ਜਾਂਦੇ ਆ, ਕਿਸੇ ਦੇ ਕੰਮ ਤੇ ਲੱਗੇ ਹੋਏ ਆ। ਇਹਨਾਂ ਦਾ ਇੱਕ ਸ਼ੌਕ ਹੈਗਾ, ਕਿਸੇ ਦੇ ਉਹਨਾਂ ਦੇ ਖੇਤ ਦੇ ਵਿੱਚੋਂ ਕਦੇ ਵੀ ਇਹਨੇ ਸਬਜ਼ੀ ਨਹੀਂ ਮੁੱਕਣ ਦਿੱਤੀ। ਇਹਨਾਂ ਨੂੰ ਇੱਕ ਫੁੱਲ ਬੂਟਿਆਂ ਦਾ ਬੜਾ ਸ਼ੌਕ ਹੈ, ਉਸੇ ਤਰ੍ਹਾਂ ਹੀ ਉਹਦਾ ਫਲ ਮਿਲਿਆ। ਇਹਨਾਂ ਦੇ ਬੱਚੇ ਵਧੀਆ ਪੜ੍ਹਦੇ ਨੇ, ਬੱਚਿਆਂ ਦਾ ਉਹ ਫਲ ਇਹਨੂੰ ਬੱਚਿਆਂ ਰਾਹੀਂ ਮਿਲਿਆ ਗਿਆ। ਬੱਚਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਤੇ ਇੰਨੀਆਂ ਗੱਲਾਂ ਕਹਿੰਦੇ ਹੋਏ ਬੇਨਤੀ ਹੈ, ਧੰਨਵਾਦ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਬੋਲੋਗੇ। ਮੈਨੂੰ ਆਪਣਾ।
ਬੇਟੀ ਲਵਜੋਤ ਕੌਰ, ਜਗਤਾਰ ਸਿੰਘ ਦੀ ਬੇਟੀ, ਜਿਹਨੇ ਸਾਡੇ ਨਗਰ ਦਾ ਹੀ ਨਹੀਂ ਇਲਾਕੇ ਦਾ ਜਿਹੜਾ ਨਾਮ ਰੋਸ਼ਨ ਕੀਤਾਗਾ, 600 ਦੇ ਵਿੱਚੋਂ 597 ਨੰਬਰ ਲੈ ਕੇ, ਯਾਨੀ ਕਿ ਜੇ ਕਹੀਏ ਤਾਂ ਪੂਰੇ ਦੇ ਪੂਰੇ ਨੰਬਰ ਲੈ ਕੇ ਇਹ ਬੇਟੀ ਨੇ ਜਿਹੜਾ ਸਾਡਾ ਮਾਣ ਵਧਾਇਆਗਾ। ਤੇ ਅਸੀਂ ਨਗਰ ਦੀਆਂ ਸਾਰੀਆਂ ਸੰਸਥਾਵਾਂ ਵੱਲੋਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬੇਟੀ ਦੇ ਨਾਲ ਨਗਰ ਚਟਾਨ ਵਾਂਗ ਖੜਾ। ਜਦੋਂ ਵੀ ਕਿਤੇ ਬੇਟੀ ਨੂੰ ਕਿਸੇ ਮਦਦ ਦੀ ਲੋੜ ਪਊਗੀ ਤਾਂ ਨਗਰ ਦੇ ਲੋਕ ਪਿੱਛੇ ਨਹੀਂ ਹਟਣਗੇ। ਇਸ ਬੇਟੀ ਦਾ ਜਿਵੇਂ ਇਹਨੇ ਨਗਰ ਦਾ ਨਾਮ ਰੋਸ਼ਨ ਕੀਤਾਗਾ ਤਾਂ ਨਗਰ ਨਿਵਾਸੀ ਵੀ ਇਹਦੀ ਮਦਦ ਲਈ ਹਰ ਵਕਤ ਤਿਆਰ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।